ਭਾਰਤ ਰਤਨ ਡਾਕਟਰ BR Ambedkar ਸਾਹਿਬ ਦੀ ਸ਼ਖਸੀਅਤ ਨੂੰ ਲੈ ਕੇ ਸਦੀ ਦੇ ਮਹਾਨਾਇਕ Amitabh Bachchan ਨੇ ਜੋ ਕਿਹਾ, ਸੁਣ ਕੇ ਸਾਰੇ ਹੈਰਾਨ ਹੋ ਗਏ। ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। POSU-NAMA channel ਤੇ ਆਪ ਸਭ ਦਾ ਸਵਾਗਤ ਹੈ। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਡਾਕਟਰ BR Ambedkar ਸਾਹਿਬ ਭਾਰਤ ਰਤਨ ਔਰ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ ਹੈ ਔਰ ਸੰਵਿਧਾਨ ਦੇ ਨਿਰਮਾਤਾ ਡਾਕਟਰ BR Ambedkar ਸਾਹਿਬ ਨੇ ਜਦੋਂ ਤੋਂ ਸੰਵਿਧਾਨ ਬਣਾਇਆ ਹੈ, ਰਚਿਆ ਹੈ, ਲਿਖਿਆ ਹੈ, ਉਦੋਂ ਤੋਂ ਹੀ ਸੰਵਿਧਾਨ ਨੂੰ ਲੈ ਕੇ ਅਲੱਗ-ਅਲੱਗ ਪਾਰਟੀਆਂ ਦੇ ਵੱਲੋਂ ਬੜੇ ਸਤਿਕਾਰਤ ਸ਼ਬਦਾਂ ਦੇ ਨਾਲ ਨਵਾਜਿਆ ਜਾਂਦਾ ਹੈ। ਠੀਕ ਹੈ, ਹੁਣ ਜ਼ਰੂਰ ਕਿਤੇ ਨਾ ਕਿਤੇ ਸੰਵਿਧਾਨ ਦੇ ਨਾਲ ਕੁਝ ਲੋਕਾਂ ਦੇ ਵੱਲੋਂ ਘਟੀਆ ਸੋਚ ਦਾ ਸਬੂਤ ਦਿੱਤਾ ਜਾ ਰਿਹਾ ਹੈ ਔਰ ਉਸ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਬਹੁਤ ਸਾਰੇ ਕਲਾਕਾਰਾਂ ਨੇ, ਜਿਹੜੇ ਕਿ ਬਾਲੀਵੁੱਡ ਦੇ ਹੈ, ਹਾਲੀਵੁੱਡ ਦੇ ਹੈ, ਉਹਨਾਂ ਨੇ ਜਦੋਂ ਵੀ ਭਾਰਤ ਰਤਨ ਡਾਕਟਰ BR Ambedkar ਸਾਹਿਬ ਦਾ ਜ਼ਿਕਰ ਕੀਤਾ ਹੈ ਔਰ ਉਹਨਾਂ ਨੇ ਆਪਣੇ ਜ਼ਿਕਰ ਦੇ ਵਿੱਚ ਕਿਸੇ ਨੇ ਕਿਹਾ ਹੈ ਕਿ ਉਹ ਇੱਕ ਯੁੱਗ ਥਾ, ਮਤਲਬ ਬਾਬਾ ਸਾਹਿਬ ਦੇ ਨਾਮ ਤੇ, ਮਤਲਬ ਬਾਬਾ ਸਾਹਿਬ ਨੂੰ ਇੱਕ ਯੁੱਗ ਕਹਿਣਾ ਵਾਕਈ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਕੰਪਲੀਮੈਂਟ ਹੈ। ਔਰ ਇਸ ਤੋਂ ਪਹਿਲਾਂ ਸ਼ਾਹਰੁਖ ਖਾਨ ਨੇ ਵੀ ਬਹੁਤ ਤਾਰੀਫ ਕੀਤੀ ਸੀ ਬਾਬਾ ਸਾਹਿਬ ਦੀ। ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਭਾਰਤ ਰਤਨ ਡਾਕਟਰ BR Ambedkar ਸਾਹਿਬ ਦੀ ਸ਼ਾਨ ਦੇ ਵਿੱਚ ਬਹੁਤ ਸਾਰੇ ਮਤਲਬ ਸ਼ਬਦ ਕਹੇ ਨੇ। ਇਸੇ ਤਰ੍ਹਾਂ ਹੀ Amitabh Bachchan, ਜੋ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਔਰ ਉਹਨਾਂ ਨੇ ਵੀ ਬਾਬਾ ਸਾਹਿਬ ਨੂੰ ਬਹੁਤ ਖੂਬਸੂਰਤ ਸ਼ਬਦਾਂ ਦੇ ਨਾਲ ਨਿਵਾਜਿਆ ਹੈ ਔਰ ਉਹਨਾਂ ਦੇ ਪ੍ਰਤੀ ਉਹਨਾਂ ਨੇ ਬਾਕਮਾਲ ਸ਼ਬਦਾਂ ਦਾ ਇਸਤੇਮਾਲ ਕੀਤਾ ਹੈ। ਔਰ ਦੇਖੋ, ਸਦੀ ਦੇ ਮਹਾਨਾਇਕ Amitabh Bachchan ਔਰ ਦੂਜੇ ਪਾਸੇ ਜੇ ਉਹਨਾਂ ਨੇ ਡਾਕਟਰ BR Ambedkar ਸਾਹਿਬ ਲਈ ਕੁਝ ਅੱਛੇ ਸ਼ਬਦਾਂ ਦਾ ਇਸਤੇਮਾਲ ਕੀਤਾ ਹੈ, ਕਿਉਂਕਿ ਬਾਬਾ ਸਾਹਿਬ ਦੀ ਜੋ ਦੇਣ ਹੈ ਉਹ ਅਭੁੱਲ ਹੈ, ਉਹ ਭੁਲਾਈ ਨਹੀਂ ਜਾ ਸਕਦੀ। ਉਹਨਾਂ ਦੀ ਦੇਣ ਇੱਕ ਮਤਲਬ ਅਜਿਹਾ ਮੀਲ ਦਾ ਪੱਥਰ ਹੈ ਜੋ ਰਹਿੰਦੀ ਦੁਨੀਆ ਤੱਕ ਰਹੇਗਾ ਔਰ ਉਹਨਾਂ ਦੀਆਂ ਸਮਾਜ ਨੂੰ ਦਿੱਤੀਆਂ ਗਈਆਂ ਜੋ ਦਿੱਤੇ ਗਏ ਜੋ ਰਾਈਟਸ ਨੇ ਸੰਵਿਧਾਨ ਦੇ ਅਨੁਸਾਰ, ਉਹ ਵੀ ਅਭੁੱਲ ਨੇ ਔਰ ਕਦੇ ਵੀ ਉਹਨਾਂ ਨੂੰ ਭੁਲਾਇਆ ਨਹੀਂ ਜਾ ਸਕਦਾ। ਔਰ ਡਾਕਟਰ AMBADKar ਸਾਹਿਬ ਦੇਖੋ, ਜਿਨ੍ਹਾਂ ਦੇ ਨਾਮ ਤੇ ਇਹ ਅਜਾਇਬ ਘਰ ਬਣਦੇ ਨੇ, ਲਾਇਬ੍ਰੇਰੀਆਂ ਬਣਦੀਆਂ ਨੇ, ਰੋਡਸ ਦੇ ਨਾਮ ਰੱਖੇ ਜਾਂਦੇ ਨੇ, ਉਹਨਾਂ ਦੀ ਉਹ ਬਿਲਡਿੰਗ ਜਿੱਥੇ ਉਹਨਾਂ ਨੇ ਬੈਠ ਕੇ ਸਟੱਡੀ ਕੀਤੀ ਸੀ, ਉਹਨਾਂ ਨੂੰ ਅਜਾਇਬ ਘਰ ਦੇ ਤੌਰ ਤੇ ਇਸਤੇਮਾਲ ਕੀਤਾ ਜਾ ਰਿਹਾ ਹੈ, ਮਤਲਬ ਕਿਤੇ ਚੇਅਰ ਸਥਾਪਿਤ ਕੀਤੀ ਜਾ ਰਹੀ ਹੈ। ਪਰ ਕੁਝ ਘਟੀਆ ਸੋਚ ਵਾਲੇ ਲੋਕ ਵੀ ਨੇ। ਦੇਖੋ, ਜਿੱਥੇ ਫੁੱਲ ਹੁੰਦੇ ਨੇ ਉੱਥੇ ਕੰਡੇ ਵੀ ਹੁੰਦੇ ਨੇ।
ਅਸਲ ਵਿੱਚ ਕੰਡੇ ਹੀ ਫੁੱਲਾਂ ਦੀ ਹਿਫਾਜ਼ਤ ਕਰਦੇ ਨੇ। ਬੇਸ਼ੱਕ ਉਹ ਜਿੰਨਾ ਮਰਜ਼ੀ ਬਾਬਾ ਸਾਹਿਬ ਦੇ ਬਾਰੇ ਬੋਲੀ ਜਾਣ, ਪਰ ਲੋਕ ਜਾਣਦੇ ਨੇ ਕਿ ਬਾਬਾ ਸਾਹਿਬ ਨੇ ਇਸ ਦੇਸ਼ ਲਈ ਔਰ ਖਾਸ ਕਰਕੇ ਕਿਸ ਤਰ੍ਹਾਂ ਸੰਵਿਧਾਨ ਦੇ ਵਿੱਚ ਉਹਨਾਂ ਨੇ ਹਰ ਇੱਕ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਰਾਈਟਸ ਦਿੱਤੇ ਨੇ। ਸੋ ਇਸ ਕਰਕੇ ਸਦੀ ਦੇ ਮਹਾਨਾਇਕ Amitabh Bachchan ਨੇ ਜੋ ਬਾਬਾ ਸਾਹਿਬ ਲਈ ਸ਼ਬਦ ਇਸਤੇਮਾਲ ਕੀਤੇ ਨੇ, ਉਹ ਮੈਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਿਹਾ ਕਿ ਡਾਕਟਰ AMBADKar सिर्फ एक व्यक्ति नहीं थे, वह एक युग थे। उन्होंने हमें सोचने का तरीका दिया और समानता का अधिकार सिखाया। ये है सोचने का तरीका, समानता का अधिकार, युग। ये मतलब ਸਿਰਫ ਵਿਅਕਤੀ ਨਹੀਂ ਸੀ, ਇਹ ਸਿਰਫ ਵਿਅਕਤੀ ਨਹੀਂ ਸੀ, ਇੱਕ ਯੁੱਗ ਸੀ, ਯੁੱਗ। ਔਰ ਇਸੇ ਤਰ੍ਹਾਂ ਹੀ ਬਹੁਤ ਹੋਰ ਕਲਾਕਾਰਾਂ ਨੇ ਵੀ ਬਾਬਾ ਸਾਹਿਬ ਦੀ ਸਿਫਤ ਦੇ ਵਿੱਚ ਜੋ ਸ਼ਬਦ ਇਸਤੇਮਾਲ ਕੀਤੇ ਨੇ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਅੱਜ ਬਾਬਾ ਸਾਹਿਬ ਦੀ ਜੋ ਦੇਣ ਹੈ, ਉਸ ਨੂੰ ਨਾਟਕਾਂ ਦੇ ਰੂਪ ਵਿੱਚ, ਸੀਰੀਅਲ ਦੇ ਰੂਪ ਵਿੱਚ, ਫਿਲਮਾਂ ਦੇ ਰੂਪ ਦੇ ਵਿੱਚ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਿਨੋਂ ਦਿਨ ਬਾਬਾ ਸਾਹਿਬ ਦੀ ਜਿਹੜੀ ਪ੍ਰਸਿੱਧੀ ਹੈ ਔਰ ਉਹ ਦਿਨ ਦੁੱਗਣੀ ਰਾਤ ਚੌਗਣੀਆਂ ਤਰੱਕੀਆਂ ਵੱਲ ਵਧ ਰਹੀ ਹੈ। ਪਰ ਉਸੇ ਪ੍ਰਸਿੱਧੀ ਨੂੰ ਵੇਖ ਕੇ ਕੁਝ ਮਨੂਵਾਦੀ ਸੋਚ ਦੇ ਲੋਕ ਜਿਹੜੇ ਨੇ, ਉਹ ਕਾਫੀ ਜ਼ਿਆਦਾ ਨਾਰਾਜ਼ ਰਹਿੰਦੇ ਨੇ, ਉਹ ਕਾਫੀ ਜ਼ਿਆਦਾ ਕਹਿ ਸਕਦੇ ਆ ਕਿ ਗਮ ਦੇ ਵਿੱਚ ਰਹਿੰਦੇ ਨੇ ਕਿ ਡਾਕਟਰ AMBADKar ਸਾਹਿਬ ਦੀ ਇੰਨੀ ਪ੍ਰਸਿੱਧੀ ਕਿਉਂ ਹੋ ਰਹੀ ਹੈ। ਔਰ ਉਹਨਾਂ ਦੀ ਪ੍ਰਸਿੱਧੀ ਨੂੰ ਵੇਖ ਕੇ ਇਹ ਡਰ ਜਾਂਦੇ ਨੇ, ਇਹ ਡਰ ਜਾਂਦੇ ਨੇ ਔਰ ਉਸ ਤੋਂ ਬਾਅਦ ਕੁਛ ਨਾ ਕੁਛ ਅਜਿਹਾ ਕਰਦੇ ਨੇ ਔਰ ਫਿਰ ਜਦੋਂ ਲੋਕ ਉੱਠਦੇ ਨੇ ਤਾਂ ਫਿਰ ਉਹ ਨੋਟੀਫਿਕੇਸ਼ਨਾਂ ਵਾਪਸ ਤੱਕ ਵੀ ਲੈ ਲੈਂਦੇ ਨੇ। ਸੋ ਦੋਸਤੋ, ਡਾਕਟਰ BR AMBADKar ਸਾਹਿਬ ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਨੇ ਖੁਦ ਇੰਨੀ ਜ਼ਿਆਦਾ ਐਜੂਕੇਸ਼ਨ ਪ੍ਰਾਪਤ ਕੀਤੀ ਹੈ, ਲੇਕਿਨ ਬਾਬਾ ਸਾਹਿਬ ਵੀ ਕਹਿੰਦੇ ਸੀਗੇ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪੜ੍ਹਨਾ ਕੀ ਹੈ? ਆਪਣੀ ਤਾਂ ਐਜੂਕੇਸ਼ਨ ਆਪਾਂ ਕਰਨੀ ਕਰਨੀ ਆ, ਪਰ ਉਸ ਪੜ੍ਹਾਈ ਦਾ ਸਮਾਜ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ, ਉਸ ਬਾਰੇ ਬਾਬਾ ਸਾਹਿਬ ਨੇ ਕਿਹਾ ਹੈ। ਅਸੀਂ ਆਪਣੇ ਪਰਿਵਾਰ ਪਾਲਦੇ ਆ, ਲੇਕਿਨ ਕੀ ਸਾਡੀ ਐਜੂਕੇਸ਼ਨ ਦਾ ਦੂਸਰਿਆਂ ਨੂੰ ਫਾਇਦਾ ਹੈ ਜਾਂ ਨਹੀਂ ਹੈ? ਔਰ ਉਸ ਤੋਂ ਬਾਅਦ ਸੰਘਰਸ਼, ਸਮਾਜ ਦੇ ਹਿੱਤਾਂ ਲਈ ਸੰਘਰਸ਼ ਕਰਨਾ ਹੈ। ਜੁੜੋ, ਜੁੜ ਕੇ ਰਹਿਣਾ ਹੈ। ਜੇਕਰ ਅਸੀਂ ਅਲੱਗ-ਅਲੱਗ ਰਹਾਂਗੇ ਤਾਂ ਦੁਨੀਆ ਦੀ ਕੋਈ ਤਾਕਤ ਸਾਨੂੰ ਇਨਸਾਫ ਨਹੀਂ ਦੇ ਸਕਦੀ। ਜਿਸ ਦਿਨ ਅਸੀਂ ਇਕੱਠੇ ਹੋ ਗਏ, ਬਾਬਾ ਸਾਹਿਬ ਦੀ ਸੋਚ ਇਹ ਸੀ, ਜੁੜੋ। ਜਦੋਂ ਅਸੀਂ ਇੱਕ ਦੂਜੇ ਦੇ ਨਾਲ ਜੁੜਨਾ ਸ਼ੁਰੂ ਕਰ ਦਿੱਤਾ ਹੈ, ਤਾਂ ਜਿਹੜੀਆਂ ਤਾਕਤਾਂ ਸੰਵਿਧਾਨ ਦੇ ਵਰਕੇ ਨੂੰ ਪਲਟਣ ਵਾਸਤੇ ਸੋਚ ਰਹੀਆਂ ਨੇ, ਉਹ ਆਪਣੀ ਸੋਚ ਉੱਥੋਂ ਤੱਕ ਹੀ ਸੀਮਤ ਰੱਖ ਸਕਦੇ ਨੇ। ਸੋ ਇਸ ਕਰਕੇ Amitabh Bachchan ਦੇ ਸ਼ਬਦ ਜਿਹੜੇ ਨੇ ਅੱਜ ਖੂਬ ਵਾਇਰਲ ਹੋ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਡਾਕਟਰ AMBADKar ਸਾਹਿਬ ਇੱਕ ਯੁੱਗ ਸੀ ਜਿਨ੍ਹਾਂ ਨੇ ਸਾਨੂੰ ਸਨਮਾਨ ਕਰਨਾ ਸਿਖਾਇਆ ਔਰ ਸਨਮਾਨ ਲੈਣਾ ਵੀ ਸਿਖਾਇਆ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।